ਬੀਤੇ ਦਿਨ ਲਸਾੜੇ ਦੇ ਨੌਜਵਾਨ ਦੀ ਜੋ ਗੁੜੱਪੜ ਵਿਖੇ ਹੋਈ ਮੌਤ ਸੰਬੰਧੀ ਇੱਕ ਖਬਰ ਸੀ ਕਿ ਨਸ਼ੇ ਕਾਰਨ ਮੌਤ ਹੋਈ ਹੈ, ਪਰ ਇਸ ਦੇ ਸਬੰਧ ਵਿੱਚ ਡੀ ਐਸ ਪੀ ਸ੍ਰੀ ਸੁਰਿੰਦਰ ਚਾਂਦ ਵੱਲੋਂ ਕਿਹਾ ਗਿਆ ਕਿ ਇਸ ਵਿਅਕਤੀ ਦਾ ਐਕਸੀਡੈਂਟ ਹੋਣ ਕਾਰਨ ਦਵਾਈ ਚੱਲ ਰਹੀ ਸੀ ਤੇ ਹਰ ਮੌਤ ਨੂੰ ਨਸ਼ੇ ਨਾਲ ਨਾ ਜੋੜਿਆ ਜਾਵੇ ਤੇ ਅਫਵਾਹਾਂ ਤੇ ਵੀ ਇਤਬਾਰ ਨਾ ਕੀਤਾ ਜਾਵੇ। ਜਦੋਂ ਤੱਕ ਪੋਸਟਮਾਰਟਮ ਦੀ ਰਿਪੋਰਟ ਨਹੀਂ ਆ ਜਾਂਦੀ, ਤਦ ਤੱਕ ਕੁਝ ਵੀ ਨਹੀਂ ਕਿਹਾ ਜਾ ਸਕਦਾ। ਉਹਨਾਂ ਇਹ ਵੀ ਕਿਹਾ ਕਿ ਜੇਕਰ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਹੈ ਤਾਂ ਪੁਲਿਸ ਨਾਲ ਸੰਪਰਕ ਕੀਤਾ ਜਾਵੇ, ਉਸ ਦਾ ਨਾਮ ਪਤਾ ਗੁਪਤ ਰੱਖਿਆ ਜਾਵੇਗਾ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਰਿਪੋਰਟ, ਹਰ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ।
ਅਹ ਚਾਂਦ ਸਾਹਿਬ, ਜਿਹੜਾ ਪਰਸੋਂ ਜਿਹੇ ਜਿਹੜਾ ਇਹ ਇਹ ਅ, ਮੌਤ ਹੋਈ ਹੈ ਇੱਕ ਨੌਜਵਾਨ ਦੀ, ਤੇ ਉਹਦੇ ਉਹਦੇ ਬਾਰੇ ਅ, ਤੁਹਾਡਾ ਕੀ ਕਹਿਣਾ ਹੈ?
ਦੇਖੋ, ਮਿਤੀ ਤੀਹ ਇੱਕ ਚੌਵੀ ਨੂੰ ਸਾਨੂੰ ਇੱਕ ਅਨਕੌਂਸ਼ੀਅਸ ਗੁਰਦੀਪ ਸਿੰਘ ਨਾਮ ਦਾ ਬੰਦਾ ਮਿਲਿਆ ਸੀਗਾ, ਜਿਸ ਦੀ ਵਾਈਫ ਦੀ ਮਦਦ ਨਾਲ ਉਹਨੂੰ ਮਿਸ਼ਨ ਹਸਪੀਟਲ ਉੜਾਪੜ ਐਡਮਿਟ ਕਰਾਇਆ ਗਿਆ ਸੀਗਾ। ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਉਹਨੂੰ ਰੈਫਰ ਕਰਤਾ ਸੀਗਾ ਅ, ਨਵਾਂ ਸ਼ਹਿਰ, ਜਿੱਥੇ ਉਹਦੀ ਡੈਥ ਹੋ ਗਈ ਸੀਗੀ
ਜੀ।
ਜੀ।
ਤੇ ਉਹਦਾ ਕਾਰਨ ਕੀ ਹੋਇਆ ਜੀ ਅ, main?
ਦੇਖੋ, ਉਸ ਦਾ ਪਤਾ ਲੱਗਾ ਹੈਗਾ ਵੀ ਉਹ ਇੱਕ ਸਾਲ ਤੋਂ ਐਕਸੀਡੈਂਟ ਹੋਇਆ ਸੀ ਉਹਦਾ, ਜਿਸ ਦਾ ਮੈਡੀਸਨ ਚੰਡੀਗੜ੍ਹ ਅ, ਤੋਂ ਚੱਲਦਾ ਸੀਗਾ, ਤੇ ਉਸ ਤੋਂ ਬਾਅਦ ਹੁਣ ਉਹਦਾ ਜਿਹੜਾ ਹੈਗਾ ਪੋਸਟਮਾਰਟਮ ਬੋਰਡ ਤੋਂ ਕਰਾਇਆ ਗਿਆ ਹੈਗਾ। ਉਸ ਦੇ ਮੁਤਾਬਕ ਜੋ ਵੀ ਰਿਜ਼ਲਟ ਦੇ ਉਹਦੀ ਮੌਤ ਦਾ ਕਾਰਨ ਦਾ ਪਤਾ ਲੱਗ ਸਕੇ।
ਤੁਹਾਡੇ ਕਹਿਣ ਦਾ ਮ- ਮਤਲਬ ਇਹ ਹੈ ਕਿ ਉਹਦਾ ਜਿਹੜਾ ਇਹ ਇਹ ਜਿਹੜੀ ਮੌਤ ਹੈ ਉਹ ਅ, ਨਸ਼ਿਆਂ ਨਾਲ ਵੀ ਹੋਈ ਜਾ ਜਾ ਸਕਦੀ ਹੈ, ਪਰੰਤੂ ਕਿਸੇ ਹੋਰ ਕਾਰਨ ਵੀ ਹੋਈ ਜਾ ਸਕਦੀ
ਨਹੀਂ, ਜਦੋਂ ਕੱਲ ਜਦੋਂ ਤੱਕ ਪੋਸਟਮਾਰਟਮ ਦੀ ਰਿਪੋਰਟ ਨਹੀਂ ਆਉਂਦੀ, ਉਦੋਂ ਤੱਕ ਕੁਝ ਨਹੀਂ ਕਿਹਾ ਜਾ ਸਕਦਾ। ਆਫਟਰ ਪੋਸਟਮਾਰਟਮ ਹੀ ਕੁਝ ਕਿਹਾ ਜਾ ਸਕਦਾ ਦੀ ਰਿਪੋਰਟ ਆਉਣ ਤੋਂ ਬਾਅਦ।
ਹੈ। ਠੀਕ ਹੈ। ਠੀਕ ਹੈ ਸਰ।
ਅੱਛਾ, ਮੈਂ ਲੋ- ਲੋਕਾਂ ਨੂੰ ਅਪੀਲ ਕਰਦਾ ਹਾਂ ਵੀ ਹਰ ਇੱਕ ਡੈਥ ਨੂੰ ਨਸ਼ੇ ਨਾਲ ਨਾ ਜੋੜਿਆ ਜਾਵੇ, ਕਿਉਂਕਿ ਇਸ ਬੰਦੇ ਦੀ ਇੱਕ ਸਾਲ ਤੋਂ ਮੈਡੀਸਨ ਚੱਲਦਾ ਸੀਗਾ। ਇਹਦੇ ਘਰਦਿਆਂ ਮੁਤਾਬਕ ਅੱਗੇ ਵੀ ਦੋ ਤਿੰਨ ਵਾਰੀ ਇਹਨੂੰ ਪ੍ਰੋਬਲਮ ਇਹ ਆਈ ਹੈਗੀ ਆ, ਤੇ ਹੁਣ ਜੋ ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗ ਹੀ ਜਾਊਗਾ, ਕਲੀਅਰ ਹੋ ਜਾਊਗਾ। ਇਸ ਕਰਕੇ ਅਫਵਾਹਾਂ ਵਿੱਚ ਨਾ ਫਸਣ ਲੋਕਾਂ ਨੂੰ ਅਪੀਲ ਹੈ।
ਜੀ ਸਰ, ਆਪਣੇ ਅ, ਲੋਕਾਂ ਨੂੰ ਹੋਰ ਕੋਈ ਤੁਸੀਂ ਤੁਹਾਡਾ ਸੁਝਾਅ, ਕੋਈ ਤੁਹਾਡਾ ਕੋਈ ਸੰਦੇਸ਼ ਜਾਂ ਕੋਈ ਕੋਈ ਹੋਰ ਗੱਲਬਾਤ ਕੋਈ ਦੱਸਣੀ ਚਾਹੋਗੇ?
ਅਸੀਂ ਤਾਂ ਕਹਿੰਦੇ ਵੀ ਜਿੱਥੇ ਕੋਈ ਨਸ਼ਾ ਕੋਈ ਵਿਕਦਾ ਜਾਂ ਕੋਈ ਬੰਦਾ ਵੇਚ ਰਿਹਾ ਹੈਗਾ, ਸਾਨੂੰ ਦੱਸਣ, ਉਹਦਾ ਜਿਹੜਾ ਨਾਮ ਹੈ ਗੁਪਤ ਰੱਖਿਆ ਜਾਊਗਾ।
ਠੀਕ ਹੈ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।